ਪਲੀਜ਼ ਕੋਈ ਰੌਲਾ ਨਾ ਆਵੇ।
ਬਾਈ।
ਮਿੰਟ ਦੋ ਕੁ ਲੱਗ ਜਾਓ। ਚੱਲ ਪਿਆ।
ਚੱਲ ਪਿਆ, ਚੱਲ ਪਿਆ।
ਹਾਂਜੀ।
ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਦੁਬਾਰਾ ਫਿਰ ਲਾਈਵ ਹੋਏ ਹਾਂ। ਸੋ ਆ ਜਾਓ, ਵੱਧ ਤੋਂ ਵੱਧ ਵੀਰ ਜੁੜੋ। ਕੋਈ ਵਧੀਆ ਮੁੱਦਾ ਲੈ ਕੇ ਆਪਾਂ ਉਹਦੇ ਤੇ ਵਿਚਾਰ ਕਰਾਂਗੇ ਅੱਜ। ਸਾਰੇ ਆ ਜਾਓ ਵੀਰ ਭਰਾ, ਸਾਰੇ ਵੱਧ ਤੋਂ ਵੱਧ ਜੁੜੋ ਆ ਕੇ ਨਾਲ ਲਾਈਵ ਦੇ ਵਿੱਚ।
ਚੱਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਨਹੀਂ ਜੁੜਿਆ? ਜੁੜਿਆ ਕੋਈ?
ਹਜੇ ਨਹੀਂ ਕੋਈ।
ਜੁੜ ਜਾਣਗੇ, ਜੁੜ ਜਾਣਗੇ, ਕੋਈ ਚੱਕਰ ਨਹੀਂ। ਸਮਾਂ ਲੱਗਦਾ ਨਾ, ਹਰ ਇੱਕ ਚੀਜ਼ ਨੂੰ ਸਮਾਂ ਲੱਗਦਾ।
ਜਲਦੀ ਆ ਜਾਓ ਕਰਾ ਲਾਈਵ ਤੇ ਸਾਰੇ ਜਾਣੇ।
ਖਿੱਚੋ ਕੰਮ ਨੂੰ।
ਅੱਜ ਟਾਈਮ ਅੱਜ 8:30 ਹੋ ਗਈ।
8:30 ਹੋ ਗਏ, ਵੇਲਾ ਹੋ ਗਿਆ ਇਸ ਟਾਈਮ ਤੇ, ਫਿਰ ਅਗਲਾ ਖਾਣੇ ਪਾਣੀ ਚ ਹੁੰਦਾ ਨਾ। ਮੁੱਦਾ ਛੇੜਾਂਗੇ ਆਹੀ ਭਾਈ ਵੀ ਗੁਰੂ ਆਉਂਦੇ ਆ, ਸਹੀ ਨੀਤ ਨਾਲ ਆਓ, ਮੱਥਾ ਟੇਕੋ ਤੇ ਸਹੀ ਨੀਤ ਨਾਲ ਜਾਓ। ਗਲਤ ਕੰਮ ਕਰਨ ਨੂੰ ਹੋਰ ਪਲੇਸ ਬਹੁਤ ਆ, ਬਹੁਤ ਪਲੇਸ ਆ। ਸਹੀ ਕੰਮ ਕਰਨ ਨੂੰ ਤੁਸੀਂ ਪਰਮਾਤਮਾ ਦੇ ਘਰਾਂ ਦੇ ਵਿੱਚ ਆ ਕੇ ਵੀ ਦੁਨੀਆ ਨਹੀਂ ਟਿਕਦੀ।
ਸਹੀ ਗੱਲ ਹੈ ਬਈ। ਜਿਵੇਂ ਕਹਿ ਦਈਏ ਵੀ ਜੇ ਸਿੱਧੇ ਰਾਹ ਤੁਰੇ ਆ ਤਾਂ ਸਿੱਧੇ ਜਾਓ।
ਹਾਂ ਹਾਂ ਹਾਂ, ਵੀ ਜਿਵੇਂ ਆਪਾਂ ਮੰਦਿਰ ਦੇਖਦੇ ਹੀ ਆ ਹਨਾ, ਜਿਵੇਂ ਆਪਾਂ ਯਾਰ ਵੀ ਆਪਾਂ ਆਮ ਦੇਖਦੇ ਆ ਮੁੰਡੇ ਕੁੜੀਆਂ ਇਦਾਂ ਆਉਂਦੇ ਆ ਕਿ ਯਾਰ ਠੀਕ ਆ, ਜੋ ਵੀ ਆਪਣਾ ਫਰੈਂਡ ਸਰਕਲ ਆ ਜਾਂ ਕੁਝ ਵੀ ਆ, ਉਹ ਧਾਰਮਿਕ ਸਥਾਨਾਂ ਤੋਂ ਪਿੱਛੇ ਛੱਡ ਦਿਓ, ਸਹੀ ਹੈ ਨਾ? ਆਓ ਆਪਣੀ ਫੈਮਿਲੀ ਨਾਲ ਆਓ। ਜੇ ਤੁਸੀਂ ਆਪਣੇ ਫਰੈਂਡ ਸਰਕਲ ਤੋਂ ਨਾ ਉਹੋ ਜਿਹੇ ਤਰੀਕੇ ਨਾਲ ਉੱਥੇ ਆ ਕੇ ਸੈਲਫੀਆਂ ਖਿੱਚਦੇ ਆ, ਕੁਛ ਗਰੁੱਪ ਬਣਾ ਬਣਾ ਇਦਾਂ, ਉਹ ਜਿਹੜੀਆਂ ਚੀਜ਼ਾਂ ਨੂੰ ਨਹੀਂ ਦਿਖਾਉਣੀਆਂ ਚਾਹੀਦੀਆਂ, ਮਤਲਬ ਲੋਕ ਉਹ ਸ਼ੋਅ ਕਰਦੇ ਆ ਹਨਾ, ਵੀ ਉਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ ਯਾਰ। ਅਸੀਂ ਹੁਣ ਇਸ ਟਾਈਮ ਦਰਬਾਰ ਸਾਹਿਬ ਫਿਰਦੇ ਹਾਂ, ਹੁਣ ਇੱਥੇ ਬਹੁਤ ਦੇਖਦੇ ਹਾਂ ਅਸੀਂ ਵੀ ਜਿਹੜੀਆਂ ਚੀਜ਼ਾਂ ਆਪਾਂ ਨੂੰ ਦੁਨੀਆ ਨੂੰ ਆਮ ਤੌਰ ਤੇ ਵਿੱਚ ਨਹੀਂ ਕਰਨੀਆਂ ਚਾਹੀਦੀਆਂ ਹਨਾ, ਤੇ ਇਹ ਚੀਜ਼ਾਂ ਤੋਂ ਪਰਹੇਜ਼ ਕਰੋ।
ਆ ਜਾਓ ਵੀਰੇ, ਲਾਈਵ 'ਚ ਆ ਜਾਓ ਹੋਰ ਵੀ ਬੰਦੇ।
ਤੇ ਇੱਕ ਹੁੱਲੜਬਾਜੀ ਆ, ਹੁੱਲੜਬਾਜੀ ਨਾ ਕਰਿਆ ਕਰੋ ਗੁਰੂ ਧਾਮ ਤੇ।
ਚੱਲ ਪਈ। ਨੈਟਵਰਕ ਪ੍ਰੋਬਲਮ ਪੈ ਗਈ।
ਨੈਟਵਰਕ ਪ੍ਰੋਬਲਮ ਬਾਬਾ, ਨੈਟਵਰਕ ਪ੍ਰੋਬਲਮ ਬੜਾ ਦੇਖ ਕੀ ਕਹਿੰਦਾ।
ਤੇ
ਚੱਲਦਾ ਚੱਲਦਾ, ਕੋਈ ਨਹੀਂ, ਚੱਲਣ ਦੇ।
ਸੋ ਅੱਜ ਆਪਾਂ ਗੱਲ ਕਰਾਂਗੇ ਬਾਈ ਨੌਜਵਾਨ, ਮਤਲਬ ਜਿਹੜੇ ਨੌਜਵਾਨ ਪੀੜ੍ਹੀ ਹੈ, ਜਿਹੜੇ ਸਾਡੇ ਧਾਰਮਿਕ ਸਥਾਨਾਂ ਦੇ ਵੱਡਾ ਇਤਿਹਾਸ ਜੁੜਿਆ ਹੋਇਆ ਹੈ ਨਾ। ਆਜੋ ਲਾਈਵ ਦੇ ਵਿੱਚ ਸਾਰੇ ਆਪਾਂ ਕਮੈਂਟਾਂ ਦੇ ਵਿੱਚ ਵਿਚਾਰ ਦਿਆ ਕਰੋ ਵੀਰ ਬਣ ਕੇ, ਉਹਦੇ ਨਾਲ ਸਾਨੂੰ ਐਪਰੀਸ਼ੀਏਟ ਮਿਲਦੀ ਆ ਵੀ ਸਹੀ ਆਪਾਂ ਗਲਤ ਹੋ ਰਹੇ ਹਾਂ ਨਾ। ਗੱਲ ਅੱਜ ਆਪਾਂ ਕਰਨੀ ਹੈ ਵੀ ਨੌਜਵਾਨ ਪੀੜ੍ਹੀ ਹੈ ਜਿਹੜੀ, ਮਤਲਬ ਜਿਹੜਾ ਸਮਾਂ ਚੱਲ ਰਿਹਾ, ਚਲੋ ਆਪਾਂ ਨਹੀਂ ਕਹਿੰਦੇ ਹਨਾ, ਕੋਈ ਉਹਨੂੰ ਸਹੀ ਕਹਿੰਦਾ, ਕੋਈ ਗਲਤ ਕਹਿੰਦਾ, ਆਪਦੇ ਆਪਦੇ ਵਿਚਾਰ ਨੇ ਅਗਲੇ ਦੇ। ਪਰ ਇੱਕ ਮੁੱਦਾ ਜ਼ਰੂਰ ਆ ਵੀ ਜਿਹੜੇ ਹੁਣ ਹਰਿਮੰਦਰ ਸਾਹਿਬ ਆਏ ਆ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਨਗਰੀ ਦੇ ਵਿੱਚ ਆਏ ਆ ਅੱਜ, ਵੀ ਐਡਾ ਪਾਵਨ ਸਥਾਨ ਆ ਜਿਹੜਾ ਗੁਰੂ ਸਾਹਿਬਾਨਾਂ ਵੇਲੇ ਤੋਂ ਛੇ ਗੁਰੂ ਸਾਹਿਬ ਧਰਤੀ ਤੇ ਰਹੇ ਹਨਾ, ਐਡੇ ਐਡੇ ਮਹਾਂਪੁਰਖ ਬ੍ਰਹਮ ਗਿਆਨੀ ਹੋਏ। ਵੀ ਇੱਥੇ ਜਿਹੜੇ ਬੱਚੇ ਮਤਲਬ ਆ ਰਹੇ ਨੇ, ਜਿਹੜੇ ਇੱਥੇ ਬੱਚੇ ਆਉਂਦੇ ਨੇ, ਕਈ ਮਤਲਬ ਗਲਤ ਮਨਸਾ ਲੈ ਕੇ ਇੱਥੇ ਇਸ ਸਥਾਨ ਤੇ ਆਉਂਦੇ ਨੇ, ਗਲਤ ਮਨਸਾ ਲੈ ਕੇ, ਜਿਵੇਂ ਰੈਸਟੋਰੈਂਟ ਹੋਟਲ ਬਣੇ ਨੇ। ਉਹ ਬੇਨਤੀ ਆ ਹੱਥ ਜੋੜ ਕੇ, ਕਿਉਂਕਿ ਇਹ ਚੀਜ਼ ਲਾਈਵ ਦੇ ਵਿੱਚ ਆਪ ਅੱਖੀਂ ਦੇਖੀ ਤਾਂ ਫਿਰ ਉਹ ਮਨ ਨੂੰ ਦੁੱਖ ਲੱਗਿਆ ਇਹ ਗੱਲ ਦੇਖ ਕੇ ਵੀ ਜਿਹੜਾ ਇੱਥੇ ਆਪਾਂ ਕਿਸੇ ਵੀ ਗੁਰੂ, ਚਾਹੇ ਦੀ ਕੋਈ ਕਿਸੇ ਵੀ ਧਰਮ ਦੇ ਨਾਲ ਰਿਲੇਟਿਵ ਕੋਈ ਸਥਾਨ ਹੈ, ਜਿਹੜਾ ਧਾਰਮਿਕ ਸਥਾਨ ਹੈ, ਕਿਤੇ ਵੀ ਆਪਾਂ ਜਾਂਦੇ ਹਾਂ ਨਾ, ਜਿਵੇਂ ਗੁਰਬਾਣੀ ਦੱਸਦੀ ਆਪਾਂ ਨੂੰ ਵੀ ਆਪਾਂ ਤੀਰਥ 'ਤੇ ਜਾਂਦੇ ਨਹਾਉਣਾ, ਉੱਥੇ ਆਪਾਂ ਇੱਕ ਪਾਪ ਲਾਹ ਰਹੇ ਹਾਂ, ਲੱਖਾਂ ਪਾਪ ਹੋਰ ਨਵੇਂ ਚੜ੍ਹਾ ਲਿਆਉਂਦੇ ਸਿਰ ਹੈ ਨਾ। ਇਸ ਕਰਕੇ ਆਪਾਂ ਨੂੰ ਚਾਹੀਦਾ ਵੀ ਜਦੋਂ ਆਪਾਂ ਧਾਰਮਿਕ ਸਥਾਨ 'ਤੇ ਜਾਂਦੇ ਹਾਂ, ਆਪਦੀ ਮਨਸਾ ਜਿਹੜੀ ਉਹਨੂੰ ਸਹੀ ਕਰਕੇ ਆਪਾਂ ਮਤਲਬ ਨਮਸਕਾਰ ਕਰਨ ਗੁਰੂ ਸਾਹਿਬ ਨੂੰ ਨੀਵੇਂ ਹੋ ਕੇ ਸਰਧਾ ਭਾਵਨਾ ਨਾਲ ਜਾਈਏ।
ਨੀਵੇਂ ਹੋ।
ਇਹ ਹੱਥ ਜੋੜ ਕੇ ਬੇਨਤੀ ਹੈ ਨੌਜਵਾਨ ਭੈਣਾਂ ਭਰਾਵਾਂ ਨੂੰ, ਜਿੰਨੇ ਵੀ ਮਤਲਬ ਸੁਣਦੇ ਹੋ ਜਾਂ ਮਤਲਬ ਸਾਰੇ, ਬਾਕੀ ਤਾਂ ਸਮਝਦਾਰ ਨੇ, ਦੱਸਣ ਦੀ ਲੋੜ ਨਹੀਂ ਕਿਸੇ ਨੂੰ, ਪਰ ਬੇਨਤੀ ਆ ਹੱਥ ਜੋੜ ਕੇ ਸਾਰਿਆਂ ਨੂੰ ਵੀ ਕਿਸੇ ਵੀ ਧਾਰਮਿਕ ਸਥਾਨ 'ਤੇ ਇਹੋ ਜਿਹੀ ਮਨਸਾ ਲੈ ਕੇ ਨਾ ਆਪਾਂ ਜਾਈਏ, ਠੀਕ ਹੈ ਨਾ। ਉੱਦਾਂ ਹਰ ਇੱਕ ਇਨਸਾਨ ਆਪਦੀ ਜ਼ਿੰਦਗੀ ਆ, ਕੋਈ ਕਿਸ ਤਰ੍ਹਾਂ ਜਿਉਣਾ ਚਾਹੁੰਦਾ ਉਹਦੀ ਮਰਜ਼ੀ ਆ। ਬਸ ਇਹੀ ਹਰਿਮੰਦਰ ਸਾਹਿਬ ਦੇ ਵਿੱਚ ਇੱਥੇ ਮਤਲਬ ਹੋਟਲ ਜਾਂ ਜਿਹੜੇ ਕੋਈ ਇਹੋ ਜਿਹੀ ਮਨਸਾ ਲੈ ਕੇ ਆਉਂਦੇ ਨੇ, ਕੋਈ ਵੀ ਹੈ ਨਾ, ਮਤਲਬ ਧਾਰਮਿਕ ਸਥਾਨ ਨੂੰ ਆਪਾਂ ਆਸ਼ਕੀ ਦਾ ਅੱਡਾ ਨਾ ਬਣਾਓ, ਠੀਕ ਹੈ ਨਾ। ਬਾਕੀ ਆਪੋ ਆਪਦੀ ਲਾਈਫ ਆ, ਕੋਈ ਕਿਵੇਂ ਵੀ ਜਿਉਣਾ ਚਾਹੁੰਦਾ ਗਾ। ਤੇ ਕਿਉਂਕਿ ਇਹ ਚੀਜ਼ ਨੂੰ ਆਪਾਂ ਜੇ ਖੁੱਲ੍ਹੇ ਮੂੰਹ ਨਾਲ ਕਹਿੰਦੇ ਹਾਂ, ਅਗਲਾ ਕੋਈ ਮਾੜਾ ਕਹਿੰਦਾ, ਕੋਈ ਚੰਗਾ ਕਹਿੰਦਾ, ਹਰ ਇੱਕ ਦੀ ਆਪਦੀ ਲਾਈਫ ਆ, ਕਿਸੇ ਨੂੰ ਭਾਵੇਂ ਚੰਗਾ ਲੱਗੇ, ਕਿਸੇ ਨੂੰ ਮਾੜਾ ਲੱਗੇ, ਪਰ ਇਹੀ ਬੇਨਤੀ ਵੀ ਬਸ ਧਾਰਮਿਕ ਸਥਾਨ 'ਤੇ ਨਹੀਂ ਆਪਾਂ ਇਹ ਚੀਜ਼ ਕਰਨਾ, ਠੀਕ ਹੈ ਨਾ। ਕਿਉਂਕਿ ਗੁਰੂ ਸਾਹਿਬਾਨਾਂ ਦੀ ਬਖਸ਼ਿਸ਼ ਲੈਣ ਵਾਸਤੇ ਆਪਾਂ ਜਾਂਦੇ ਹਾਂ ਕਿਤੇ ਵੀ, ਚਾਹੇ ਕੋਈ ਮੁਸਲਮਾਨ ਧਰਮ ਦਾ ਸਥਾਨ ਹੈ, ਹਿੰਦੂ, ਕ੍ਰਿਸਚਨ, ਕਿਸੇ ਦਾ ਵੀ ਹੈ, ਮਤਲਬ ਜਿੱਥੇ ਆਪਾਂ ਨੂੰ ਪਰਮਾਤਮਾ ਦੇ ਵੱਲੋਂ ਐਡੇ ਐਡੀਆਂ ਦਾਤਾਂ ਮਿਲੀਆਂ ਨੇ, ਐਡੇ ਐਡੀਆਂ ਬਖਸ਼ਿਸ਼ਾਂ ਹੋਈਆਂ ਨੇ, ਉਹ ਸ਼ੁਕਰਾਨਾ ਕਰਨ ਲਈ ਆਪਾਂ ਜਾਂ ਕੁਛ ਮੰਗਣ ਲਈ ਜਾਂਦੇ ਹਾਂ ਧਾਰਮਿਕ ਸਥਾਨਾਂ 'ਤੇ।
ਤੇ ਇਹ ਨਵਾਂ ਹੀ ਟਰੈਂਡ ਚੱਲਿਆ ਹੁਣ 2-4 ਸਾਲਾਂ ਤੋਂ ਲੈ ਕੇ, ਮਤਲਬ ਜਿੱਥੇ ਕੋਈ ਵੱਡੇ ਧਾਰਮਿਕ ਸਥਾਨ ਬਣੇ ਨੇ, ਉੱਥੇ ਲੋਕ ਇਸ ਆੜ, ਧਾਰਮਿਕ ਸਥਾਨ ਦੀ ਆੜ ਦੇ ਵਿੱਚ ਗਲਤ ਕੰਮ ਕੀਤੇ ਜਾਂਦੇ ਨੇ। ਸੋ ਇਹ ਹੱਥ ਜੋੜ ਕੇ ਬੇਨਤੀ ਆ ਬਈ ਸਾਰੇ ਭਰਾਵਾਂ ਨੂੰ ਵੀ, ਭੈਣਾਂ ਨੂੰ ਵੀ ਖਾਸ ਕਰਕੇ, ਵੀ ਇਹੋ ਜਿਹਾ ਕੰਮ ਨਾ ਆਪਾਂ ਕਿਸੇ ਕਿਸੇ ਵੀ ਧਾਰਮਿਕ ਸਥਾਨ 'ਤੇ, ਠੀਕ ਹੈ ਨਾ। ਬਾਕੀ ਨੰਬਰ 2 'ਤੇ ਜਿਹੜੀ ਨਸ਼ੇ ਦੀ ਗੱਲ ਆ ਵੀ ਜਿੰਨੇ ਜਿੰਨੇ ਵੀ ਮਤਲਬ ਧਾਰਮਿਕ ਸਥਾਨ ਨੇ ਆਪਣੇ, ਜਿੰਨੇ ਵੀ ਧਾਰਮਿਕ ਸਥਾਨ ਨੇ ਇੱਥੇ ਆਪਣੇ, ਮਤਲਬ ਇਹਦੀ ਜੂਹ ਦੇ ਵਿੱਚ ਕੋਈ ਕਿਸੇ ਪ੍ਰਕਾਰ ਦਾ ਕੋਈ ਨਸ਼ਾ ਵਿਕਣਾ ਨਹੀਂ ਚਾਹੀਦਾ। ਜਿਹੜਾ ਕੋਈ ਜਿਵੇਂ ਅਨੰਦਪੁਰ ਸਾਹਿਬ ਗੁਰੂ ਪਾਤਸ਼ਾਹ ਨੇ ਖਾਲਸਾ ਸਾਜਿਆ, ਇੱਥੇ ਹਰਿਮੰਦਰ ਸਾਹਿਬ ਆ ਗਿਆ, ਮਤਲਬ ਜਿਹੜੇ ਧਾਰਮਿਕ ਸਥਾਨ ਆਪਣੇ ਇਤਿਹਾਸਕ ਨੇ, ਵੱਡੇ ਸਥਾਨ ਨੇ, ਉਹਨਾਂ ਦੀ ਜੂਹ ਦੇ ਵਿੱਚ ਕਿਤੇ ਨਸ਼ਾ ਨਹੀਂ ਵਿਕਣਾ ਚਾਹੀਦਾ। ਜਦੋਂ ਇੱਥੇ ਦੇਖਦੇ ਆਪਾਂ ਨਸ਼ਾ ਕਰਕੇ ਲੋਕੀ, ਹੈ ਨਾ, ਉਹ ਚੀਜ਼ ਮਾੜੀ।
ਬਾਬਾ ਨਸ਼ਾ ਵਿਕਣਾ ਹੀ ਨਹੀਂ ਚਾਹੀਦਾ।
ਹਾਂ।
ਪੰਜਾਬ ਦੇ ਵਿੱਚ ਨਸ਼ਾ ਵਿਕਣਾ ਹੀ ਚਾਹੀਦਾ, ਹਨਾ। ਦੇਖ, ਨਸ਼ੇ ਨੇ ਖੋਖਲਾ ਕਰਤਾ ਸਾਰਾ ਪੰਜਾਬ।
ਹਾਂਜੀ ਹਾਂਜੀ।
ਤੇ ਹੁਣ ਆਪਾਂ ਦੇਖਦੇ ਹਾਂ ਆਪਣੇ ਆਮ ਹੀ ਬੱਚੇ ਸਿਰਫ 14-14 ਸਾਲ ਦੇ, 15-15 ਸਾਲ ਦੇ ਨਾ, ਉਹ ਇੱਕ ਪੁੜੀਆਂ ਹੀ ਆਉਂਦੀਆਂ ਕੂਲਿਪ ਵਗੈਰਾ ਨਾਮ ਉਹਨਾਂ, ਉਹ ਲਾਈ ਫਿਰਦੇ ਆ।
ਆ ਥੋੜ੍ਹੇ ਦਿਨਾਂ ਦੀ ਗੱਲ ਆ ਵੀਰੇ, ਇੱਕ ਦੇਖੀ ਹੋਣੀ ਆ ਵੀਰਾਂ ਨੇ, ਜਿੰਨੇ ਵੀ ਦੇਖ ਰਹੇ ਹੋ ਤੁਸੀਂ, ਇੱਕ ਨੌਜਵਾਨ 18-19 ਸਾਲ ਦੀ, ਮਤਲਬ ਆਪਣੀ ਪੰਜਾਬ ਦੀ ਉਹ ਮਾਂ ਕਹਿ ਲਓ, ਧੀ ਕਹਿ ਲਓ, ਜਿਹੜੀਆਂ ਸੂਰਮਿਆਂ ਨੂੰ ਜਨਮ ਦਿੰਦੀਆਂ ਸੀ, ਉਹ ਮਤਲਬ ਚਿੱਟੇ ਦਾ ਟੀਕਾ ਲਾ ਕੇ ਜਮਾਂ ਬੇਸੁੱਧ ਹੋਈ ਪਈ ਆ। ਉਹ ਕਿਤੇ ਬੈਠੀ ਆ, ਡਿੱਗ ਰਹੀ ਆ। ਮਤਲਬ ਉਹਨੂੰ ਦੇਖ ਕੇ ਇੰਨਾ ਕੁ ਮਨ ਦੁਖੀ ਹੁੰਦਾ ਵੀ ਮਾਤਾ ਭਾਗੋ ਕੌਰ ਦੀਆਂ ਵਾਰਸਾਂ ਅੱਜ ਕਿੱਧਰ ਨੂੰ ਜਾ ਰਹੇ ਹਾਂ ਅਸੀਂ, ਹੈ ਨਾ। ਮਤਲਬ ਜਿਨ੍ਹਾਂ ਨੇ ਐਡੇ ਐਡੇ ਸੂਰਮਿਆਂ ਨੂੰ, ਹਰੀ ਸਿੰਘ ਨਲੂਏ ਵਰਗੇ, ਮਹਾਰਾਜਾ ਰਣਜੀਤ ਸਿੰਘ ਵਰਗੇ ਸੂਰਮਿਆਂ ਨੂੰ ਜਨਮ ਦਿੱਤਾ, ਉਹ ਲੋਕ ਦੇਖੋ ਵੀ ਅੱਜ ਕਿੱਧਰ ਨੂੰ ਜਾਣ ਲੱਗ ਗਏ ਸੀ, ਠੀਕ ਆ ਨਾ। ਇਹਦਾ ਕਰਕੇ ਵੀ ਸਾਨੂੰ ਚਾਹੀਦਾ ਭੈਣਾਂ ਨੂੰ ਵੀ ਆਪਦੇ ਜਿਹੜੇ ਕਿਰਦਾਰ ਕਰੋ, ਆਪਣੇ ਕਿਰਦਾਰਾਂ ਦੇ ਵਿੱਚ ਅਸੀਂ ਕਿਹਦੇ ਬੱਚੇ ਹਾਂ, ਕਲਗੀਧਰ ਪਾਤਸ਼ਾਹ ਦੀ ਧੀਆਂ ਪੁੱਤਰਾਂ ਸੀ, ਆਪਣੇ ਕਿਰਦਾਰਾਂ ਦੇ ਵਿੱਚ ਵਾਪਸ ਆਓ। ਅਤੇ ਬਸ ਇੱਕ ਬੇਨਤੀ ਹੈ ਵੀ ਚਾਹੇ ਇੱਕ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਲਏ ਕੋਈ ਵੀ ਇਨਸਾਨ ਹੈ, ਕਿਸੇ ਵੀ ਉਮਰ ਦੇ ਵਿੱਚ ਆ, ਕੋਈ ਵੀ ਹੈ ਚਾਹੇ, ਹੈ ਨਾ, ਆਪਦਾ ਪਰਮਾਤਮਾ ਦੀ ਬੰਦਗੀ ਨਾਲ, ਚਾਹੇ ਕੋਈ ਹਿੰਦੂ ਹੈ, ਕੋਈ ਕ੍ਰਿਸਚਨ ਹੈ, ਕੋਈ ਵੀ ਕਿਸੇ ਵੀ ਧਰਮ 'ਚ, ਸਾਰੇ ਧਰਮ ਸਤਿਕਾਰਯੋਗ ਨੇ। ਜਿੱਦਾਂ ਦੇ ਵੀ ਆਪਣੇ ਰਹਿਬਰਾਂ ਨੇ, ਪੀਰਾਂ ਪੈਗੰਬਰਾਂ ਨੇ ਆਪਾਂ ਨੂੰ ਕੋਈ ਭਗਤੀ ਦਾ ਕੋਈ ਸਾਧਨ ਦਿੱਤਾ, ਆਪੋ ਆਪਣੇ ਧਰਮ ਦੇ ਵਿੱਚ ਰਹਿ ਕੇ ਜ਼ਰੂਰ ਉਹ ਪਰਮਾਤਮਾ ਨਾਲ ਜੁੜ ਕੇ ਰਹੋ, ਠੀਕ ਹੈ ਨਾ। ਜਿੱਥੇ ਅਸੀਂ ਮਤਲਬ ਆਹ ਦੁਨੀਆ ਦੇ ਵਿੱਚ ਸਕਸੈਸ ਹੋਣ ਦੇ ਲਈ, ਮਤਲਬ ਤਰੱਕੀਆਂ ਲੈਣ ਦੇ ਲਈ ਇੰਨੀ ਮਿਹਨਤ ਕਰ ਰਹੇ ਹਾਂ, ਇੰਨਾ ਕੁਛ ਕਰਦੇ ਹਾਂ, ਉੱਥੇ ਸਾਡਾ ਫਰਜ਼ ਬਣਦਾ ਵੀ ਅਸੀਂ ਆਪਣੇ ਬੱਚਿਆਂ ਨੂੰ ਇਹ ਜਿਹੜਾ ਦਾਜ ਹੈ ਨਾ, ਸਭ ਤੋਂ ਵੱਡਾ ਦਾਜ ਹੈ ਇਹ।
ਤੇ ਬਾਕੀ ਸਾਰੇ ਸਿਆਣੋ ਬਾਈ ਬਣ ਕੇ ਕਮੈਂਟਾਂ ਦੇ ਵਿੱਚ ਜ਼ਰੂਰ ਸਾਰੇ ਭੈਣ ਭਰਾ ਆਪਣਾ ਰਾਏ ਦਿਆ ਕਰੋ। ਤੇ ਇਹਦੇ ਵਿੱਚ ਜਿਹੜੇ ਹੁਣ ਜੁੜ ਰਹੇ ਨੇ ਆਪਣੇ ਵੀਰ ਨਵਦੀਪ ਸਿੰਘ, ਮਨਪ੍ਰੀਤ ਸਿੰਘ ਵੀਰ ਆਰਮੀ ਚੋਂ ਬਾਈ ਜੀ, ਤੇ ਮਨਪ੍ਰੀਤ ਬਾਈ ਨਾਥਾ ਜੀ। ਸੋ ਸਾਰਿਆਂ ਦਾ ਬਹੁਤ ਬਹੁਤ, ਇਹ ਵੀਰ ਆਪਣੇ ਕੋਈ ਨਾ ਲਾ ਦੇ, ਲਾ ਦੇ, ਕੋਈ ਨਾ। ਇਹ ਵੀਰ ਆਪਣੇ ਵਿੱਚ ਆਪਦੇ ਆਪਣੇ ਪਰਿਵਾਰ ਦੇ ਨੇ ਜੁੜੇ ਹੋਏ ਨੇ ਵਿੱਚ। ਸੋ ਪਿਆਰ ਵਾਲਾ, ਜਿੰਨੇ ਵੀ ਪਿਆਰ ਵਾਲੇ ਤੁਸੀਂ ਪਿਆਰ ਬਖਸ਼ਦੇ ਹੋ ਜੀ, ਸਾਰਿਆਂ ਦਾ ਬਹੁਤ ਧੰਨਵਾਦ। ਤੇ ਬਾਕੀ ਕਮੈਂਟ ਦੇ ਵਿੱਚ ਦੱਸਿਆ ਕਰੋ ਵੀਰ ਬਣ ਕੇ ਵੀ ਕਿਹੜੇ ਮੁੱਦੇ ਤੇ ਆਪਾਂ ਵਿਚਾਰ ਕਰੀਏ, ਹਨਾ।
ਬਾਕੀ ਇੱਕ ਨਾ ਇੱਕ ਨਵਦੀਪ ਬਾਈ ਜਿਨ੍ਹਾਂ ਨੇ ਕਮੈਂਟ ਕੀਤਾ, ਇਹਨਾਂ ਦਾ ਬਹੁਤ ਬਹੁਤ ਵਧੀਆ, ਖਿੱਚ ਕੇ ਰੱਖੋ ਕੰਮ, ਹੈ ਨਾ, ਵਧੀਆ ਕਮੈਂਟ ਕਰਿਆ ਕਰੋ। ਜਿਵੇਂ ਇੱਕ ਆਪਣੇ ਨਾਲ ਇੱਧਰ ਬਾਈ ਜੀ ਸਿੰਘ ਵਕੀਲ, ਤੇ ਇਹਦਾ ਬਚਪਨ ਦਾ ਨਾਂ ਹੈਗਾ ਨਾਥਾ, ਇਹਨਾਂ ਨੂੰ ਨਾਥਾ ਨਾਥਾ ਕਹਿੰਦੇ ਨੇ। ਇਹ ਬਾਈ ਜਿਹੜੇ ਕਮੈਂਟ ਕਰ ਰਹੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਬਾਕੀ ਹੋਰ ਬਾਈ ਕਰੋ, ਸਾਡਾ ਵਧੀਆ ਗਾ ਸਾਨੂੰ।
ਸਭ ਤੋਂ ਜ਼ਰੂਰੀ ਬੇਨਤੀ ਹੈ ਵੀਰੇ, ਦੇਖੋ ਆਪਾਂ ਸਾਰੇ ਹੀ ਭਰਾ ਆਂਗੇ, ਹਨਾ, ਕੋਈ ਆਪਣੇ 'ਚ ਬਾਹਲਾ ਕੋਈ ਗਿਆਨਵਾਨ ਨਹੀਂ, ਵੀ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਭਰਾ ਬਣ ਕੇ ਵੀ ਜਿਹੜੀ ਚੀਜ਼ 'ਤੇ ਆਪਾਂ ਕੋਈ ਬੋਲਣਾ ਗਾ, ਹਨਾ, ਜਾਂ ਜਿਹੜਾ ਕੋਈ ਮੁੱਦਾ ਗਾ ਵੀ ਆਪਾਂ ਕਾਹਦੇ 'ਤੇ ਵਿਚਾਰ ਕੀਤੀ ਜਾਵੇ। ਤੇ ਮਤਲਬ ਇਹ ਚੀਜ਼ਾਂ ਜ਼ਰੂਰ, ਹੁਣ ਅੱਜ ਜਿਵੇਂ ਸਾਨੂੰ ਜ਼ਰੂਰੀ ਲੱਗਿਆ ਵੀ ਇਹ ਮੁੱਦੇ 'ਤੇ ਆਪਾਂ ਬੋਲੀਏ। ਐਡਾ ਵੱਡਾ ਧਾਰਮਿਕ ਸਥਾਨ ਹੈ, ਹਨਾ, ਹਰਿਮੰਦਰ ਸਾਹਿਬ। ਇੱਥੇ ਮਤਲਬ NRI ਬਾਹਰਲੇ ਆਪਣੀ ਜਿਹੜੀ ਸੰਗਤ ਹੈ, ਮਤਲਬ ਦੇਸਾਂ ਵਿਦੇਸਾਂ ਤੋਂ ਇੰਨੇ ਲੋਕ ਜੁੜੇ ਨੇ, ਕਿੱਡੀ ਭਾਵਨਾ ਉਹਨਾਂ ਲੋਕਾਂ ਦੀ। ਤੇ ਵੀ ਉਹ ਲੋਕ ਬਾਹਰੋਂ ਬੈਠ ਕੇ ਇੰਨਾ ਕੁਛ ਖੱਟ ਰਹੇ ਨੇ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੋਂ, ਆਪਾਂ ਇੱਥੇ ਆ ਕੇ ਪਾਪ ਖੱਟ ਕੇ ਜਾਂਦੇ ਹਾਂ, ਹਨਾ। ਮਤਲਬ ਬੱਚਿਆਂ ਨੂੰ ਸੇਧ ਦੇਣ ਦੀ ਲੋੜ ਆ, ਇਹ ਬੱਚੇ ਥੋੜ੍ਹਾ ਜਿਹਾ ਗਲਤ ਲਾਈਨ 'ਤੇ ਜਾ ਰਹੇ ਨੇ। ਮਤਲਬ ਨੌਜਵਾਨ ਧੀਆਂ ਭੈਣਾਂ ਨੇ ਨਾ ਜਿਹੜੀਆਂ, ਤੇ ਨੌਜਵਾਨ ਵੀਰ ਨੇ ਵੀ ਬਹੁਤ ਜ਼ਿਆਦਾ ਗਲਤ। ਇਹ ਸੀ ਗੁਰੂ ਸਾਹਿਬ ਤੋਂ ਕਿੱਥੇ ਤਾਂ ਬਖਸ਼ਿਸ਼ਾਂ ਲੈਣੀਆਂ ਸੀ, ਹਨਾ। ਤੇ ਚੱਲਦਾ ਸਾਰਾ ਕੁਛ ਹੀ ਹੈ, ਚਲੋ ਆਪਾਂ ਨਹੀਂ ਕਹਿੰਦੇ ਵੀ ਦੁਨੀਆ ਆਪੋ ਆਪਦੀ ਲਾਈਫ, ਪਰ ਇੰਨਾ ਕੁ ਜ਼ਰੂਰ ਕੰਟਰੋਲ ਰੱਖੋ ਵੀਰੇ, ਆਪਣੇ ਗੁਰੂ ਪੀਰਾਂ ਰਹਿਬਰਾਂ ਦਾ ਜ਼ਰੂਰ ਡਰ ਰੱਖੋ, ਹਨਾ। ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਵੀ ਇਕਨਾ ਨੂੰ ਸਭ ਸੋਝੀ, ਇੱਕ ਫਿਰਦੇ ਬੇਪਰਵਾਹ। ਇੱਕ ਉਹ ਬੇਪਰਵਾਹ ਲੋਕ ਨੇ ਜਿਹੜੇ ਮਤਲਬ ਆਪਣੇ ਗੁਰੂ ਪੀਰਾਂ ਰਹਿਬਰਾਂ ਦੇ ਵੀ ਜਿਹੜੇ ਡਰ ਨਹੀਂ ਮੰਨਦੇ, ਹਨਾ। ਆਪਣੇ ਮਾਂ ਪਿਓ ਬਾਰੇ ਸੋਚੋ, ਆਪਣੇ ਮਾਂ ਪਿਓ ਨੂੰ, ਇਹ ਸਾਰਿਆਂ ਵਾਸਤੇ ਹੀ ਇਹ ਗੱਲ ਤਾਂ, ਜਿਹੜਾ ਆਪਣੇ ਮਾਂ ਪਿਓ ਦਾ ਨਹੀਂ ਹੋ ਸਕਦਾ ਉਹ ਬਈ ਕਿਸੇ ਦਾ ਵੀ ਨਹੀਂ ਹੋ ਸਕਦਾ, ਠੀਕ ਹੈ ਨਾ। ਥੋੜ੍ਹਾ ਥੋੜ੍ਹਾ ਕੰਟਰੋਲ ਕਰੋ ਆਪਣੇ ਜੀਵਨ ਦੇ ਵਿੱਚ, ਥੋੜ੍ਹਾ ਥੋੜ੍ਹਾ ਬੰਦਗੀ ਕੰਨੀ ਨੂੰ ਵਧੋ। ਜੀਵਨ ਆ ਜਿਹੜਾ ਮਹਾਰਾਜ ਕਿਰਪਾ ਕਰਨੇ, ਮਨ 'ਤੇ ਕੰਟਰੋਲ ਰਹਿੰਦਾ ਬੰਦੇ ਦੇ, ਠੀਕ ਹੈ ਨਾ। ਥੋੜ੍ਹਾ ਥੋੜ੍ਹਾ ਕੋਸ਼ਿਸ਼ ਕਰੋ। ਹੈ ਤਾਂ ਕਲਯੁੱਗ ਆ, ਜਿਵੇਂ ਵੀਰਾਂ ਨੇ ਕਮੈਂਟਾਂ ਦੇ ਵਿੱਚ ਲਿਖਿਆ, ਕਹਿੰਦੇ ਵੀ ਕਲਯੁੱਗ ਆ ਬਾਈ, ਕਲਯੁੱਗ ਬਾਈ। ਇਹਦੇ 'ਚ ਆਪਾਂ ਨੂੰ ਵੀ ਪਤਾ ਵੀ ਜਿਹੜੇ ਬਾਣੀ 'ਚ ਆਪਾਂ ਗੁਰਬਾਣੀ ਦੇ ਅਨੁਸਾਰ ਗੱਲ ਕਰਦੇ ਹਾਂ, ਮਹਾਰਾਜ ਨੇ ਦੱਸਿਆ, ਕਹਿੰਦੇ ਵੀ ਕਲਯੁੱਗ ਦੇ ਵਿੱਚ ਔਖਾ ਬਹੁਤ ਹੈ ਇੱਧਰ ਨੂੰ ਜੁੜਨਾ, ਪਰ ਜਿੱਦਾਂ ਭਗਵਾਨ ਰਾਮ ਜੀ ਵੇਲੇ ਮਤਲਬ ਜਾਂ ਪਿੱਛੇ ਯੁੱਗਾਂ ਦੇ ਵਿੱਚ ਹਜ਼ਾਰ ਹਜ਼ਾਰ 2-2 ਹਜ਼ਾਰ ਸਾਲ ਭਗਤੀ ਕਰਨੀ ਪੈਂਦੀ ਸੀ ਨਾ, ਅਤੇ ਮਹਾਰਾਜ ਕਹਿੰਦੇ ਵੀ ਕਲਯੁੱਗ ਦੇ ਵਿੱਚ ਜਿਹੜੇ ਦੇ ਮਨ 'ਚ ਪਰਮਾਤਮਾ ਮਾੜਾ ਜਿਹਾ ਵੀ ਇੱਧਰ ਨੂੰ ਜੁੜ ਗਿਆ ਨਾ ਜਿਹੜਾ ਬੰਦਾ, ਇਹਦੇ 'ਚ ਸਮਾਂ ਵੀ ਥੋੜ੍ਹਾ ਲੱਗਦਾ ਪਰਮਾਤਮਾ ਦੇ ਮਿਲਾਪ ਹੋਣ ਨੂੰ। ਇਹਦਾ ਕਰਕੇ ਜੇ ਆਪਾਂ ਥੋੜ੍ਹਾ ਥੋੜ੍ਹਾ ਟਾਈਮ ਕਰਕੇ ਵੀ ਕੱਢੀਏ, ਅਸੀਂ ਪਰਮਾਤਮਾ ਕੰਨੀ ਜੁੜੀਏ, ਇਹ ਨਹੀਂ ਹੋ ਸਕਦਾ ਵੀ ਜੇ ਕਲਯੁੱਗ ਆ ਵੀ ਬਈ ਮਹਾਰਾਜ ਆਪਣੀ ਰੱਖਿਆ ਨਹੀਂ ਕਰਨਗੇ। ਜ਼ਰੂਰ ਮਹਾਰਾਜ ਸਾਡੀ ਰੱਖਿਆ ਕਰਦੇ ਨੇ, ਜਿਵੇਂ ਭਾਈ ਜੋਗੇ ਦੀ ਕਲਗੀਆਂ ਵਾਲੇ ਸਤਿਗੁਰੂ ਨੇ ਰੱਖਿਆ ਕੀਤੀ ਆ, ਠੀਕ ਹੈ ਨਾ। ਮਹਾਰਾਜ ਹੱਥ ਦੇ ਕੇ ਰੱਖਦੇ ਨੇ ਯਾਰ, ਇਹ ਕੋਈ ਮਤਲਬ ਚਾਹੇ ਦੀ ਕੋਈ ਕਿਤੇ ਕਿਤੇ ਵੀ ਜੁੜੇ ਹੋ ਤੁਸੀਂ, ਕਿਸੇ ਨੂੰ ਵੀ ਆਪਣਾ ਰਹਿਬਰ ਕੋਈ ਮੁਰਸ਼ਿਦ ਮੰਨ ਕੇ ਤੁਸੀਂ ਜੁੜੇ ਹੋ, ਅਸੀਂ ਨਹੀਂ ਕਹਿੰਦੇ ਵੀ ਜਿੱਥੇ ਵੀ ਤੁਹਾਡੀ ਸ਼ਰਧਾ ਜੁੜੀ ਆ ਉੱਥੇ ਆਪਣੀ ਪੂਰਨ ਸ਼ਰਧਾ ਲੈ ਕੇ ਜਿਹੜੇ ਵੀ ਤੁਹਾਡੇ ਕੋਈ ਪੀਰ ਰਹਿਬਰ ਆ, ਤੁਹਾਡਾ ਕੋਈ ਵੀ ਆਪਦਾ ਪੈਗੰਬਰ ਆ, ਤੁਹਾਨੂੰ ਦੱਸਦਾ ਵੀ ਇਸ ਤਰ੍ਹਾਂ ਭਾਈ ਉੱਧਰ ਬਾਈ ਬਣ ਕੇ ਜੁੜ ਕੇ ਰਹੋ। ਜਿੱਥੇ ਅਸੀਂ ਸਾਰੇ 24 ਘੰਟੇ ਆਪਣਾ ਸੰਸਾਰ ਨੂੰ ਸਵਾਰਨ ਵਾਸਤੇ ਕੱਢਦੇ ਹਾਂ, ਉੱਥੇ ਅਸੀਂ 24 ਮਿੰਟ ਆਪਣਾ ਮਨ ਨੂੰ ਸਵਾਰਨ ਵਾਸਤੇ ਕੱਢੀਏ। 24 ਮਿੰਟ ਮਹਾਰਾਜ ਕਹਿੰਦੇ ਵੀ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਹੁਣ ਆਧ, ਸਾਢੇ ਕੁ 12 ਮਿੰਟ ਦੀ ਮਤਲਬ ਘੜੀ ਦੱਸਿਆ ਗਿਆ, ਉਹਦੇ 'ਚੋਂ ਵੀ ਅੱਧੀ ਤੋਂ ਅੱਧੀ ਮਤਲਬ ਜੇ ਆਪਾਂ ਕੁਛ ਸਿਨ ਵੀ ਮਹਾਰਾਜ ਦੀ ਯਾਦ ਵਿੱਚ ਬੈਠੀਏ, ਮਹਾਰਾਜ ਕਹਿੰਦੇ ਡੇਲੀ ਆਪਾਂ ਪਰਮਾਤਮਾ ਨੂੰ ਹੈ ਨਾ, ਅਤੇ ਵੀ ਆਪਣਾ ਜਿਹੜਾ ਮਨ ਹੈ ਇਹ ਗੁਰੂ ਸਾਹਿਬਾਨ ਦੇ ਵੱਲ, ਆਪਣੇ ਪੀਰਾਂ ਪੈਗੰਬਰਾਂ ਵੱਲ ਜੁੜਿਆ ਰਹਿੰਦਾ, ਅਤੇ ਜਿਹਦੇ ਨਾਲ ਕੀ ਆ ਆਪਣੇ ਜੀਵਨ ਦੇ ਵਿੱਚ ਸ਼ਾਂਤੀ ਬਣੀ ਰਹਿੰਦੀ, ਸਕੂਨ ਬਣਿਆ ਰਹਿੰਦਾ। ਇਹਦਾ ਕਰਕੇ ਪੈਸਾ ਬਹੁਤ ਆ ਲੋਕਾਂ ਕੋਲ, ਬਹੁਤ ਕੁਛ ਆ ਵੀਰੇ, ਠੀਕ ਆ ਨਾ, ਪਰ ਆਹ ਜਿਹੜਾ ਸਕੂਨ ਆ ਇਹ ਕਿਸੇ ਮੁੱਲ ਨਹੀਂ ਮਿਲਦਾ। ਦੋ ਚੀਜ਼ਾਂ ਹੁੰਦੀਆਂ ਨੇ ਕਹਿੰਦੇ, ਇੱਕ ਤਾਂ ਖੁਸ਼ੀ ਆ, ਇੱਕ ਸਕੂਨ ਆ ਵੀਰੇ। ਹੁਣ ਇਹਦੇ 'ਚ ਫਰਕ ਕੀ ਆ ਵਕੀਲ ਸਾਹਿਬ? ਖੁਸ਼ੀ ਆ, ਆਪਾਂ ਇੱਥੇ ਕਿਸੇ ਦਾ ਮਜ਼ਾਕ ਉਡਾ ਦਿਓ, ਇੱਕ ਬੰਦਾ ਕੋਈ ਘੜਾ ਲੈ ਕੇ ਤੁਰਿਆ ਜਾ ਰਿਹਾ, ਉਹਨੇ ਜਾਣਾ, ਪਾਣੀ ਡੁੱਲਦਾ ਜਾਂਦਾ, ਆਪਾਂ ਉਹਦੇ 'ਤੇ ਹੱਸ ਲਏ ਹੈ ਨਾ, ਸਾਰੇ ਬੰਦੇ ਆਪਾਂ ਬੈਠੇ ਹੱਸ ਲਏ, ਆਪਾਂ ਨੂੰ ਕੁਛ ਕੁ ਮਿੰਟਾਂ ਦੀ ਖੁਸ਼ੀ ਮਿਲ ਗਈ, ਖੁਸ਼ੀ ਮਿਲ ਗਈ ਨਾ।
ਖੁਸ਼ੀ ਮਿਲ ਗਈ।
ਦੂਸਰੀ ਗੱਲ ਆ ਬਾਈ, ਉਸੇ ਬੰਦੇ ਨੂੰ ਰੋਕ ਲਓ, ਕੋਈ ਬਜ਼ੁਰਗ ਆ ਚਾਹੇ ਕੋਈ ਵੀ ਆ, ਉਹਦਾ ਘੜਾ ਫੜੋ, ਉਹਦੇ ਨਾਲ ਜਾਓ, ਉਹਦੀ ਮੰਜ਼ਿਲ ਤੱਕ ਪਹੁੰਚਾ ਦਿਓ, ਉਹਦੇ ਨਾਲ ਆਪਣੇ ਮਨ ਨੂੰ ਸਕੂਨ ਮਿਲੂਗਾ।
ਸਹੀ ਗੱਲ ਆ ਬਾਈ, ਬਹੁਤ ਵੱਡੀ ਗੱਲ ਆ ਇਹ।
ਸੱਚ ਗੱਲ ਆ ਬਾਬਾ,
ਠੀਕ ਆ ਨਾ? ਇੱਕ ਖੁਸ਼ੀ, ਇੱਕ ਸਕੂਨ। ਖੁਸ਼ੀ ਅਸੀਂ ਮਾੜੀ ਮਾੜੀ ਗੱਲ 'ਤੇ ਹੱਸ ਲੈਂਦੇ ਹਾਂ ਵੀਰੇ, ਆਪਦੇ 'ਚ ਆਪਾਂ ਯਾਰ ਮਿੱਤਰ ਕੋਈ ਵੀ ਇਕੱਠੇ ਹੁੰਦੇ ਹੈ ਨਾ, ਹੱਸ ਲੈਂਦੇ ਹਾਂ, ਇਹ ਖੁਸ਼ੀ ਹੁੰਦੀ ਆ। ਇੱਕ ਜਦੋਂ ਅਸੀਂ ਕਿਸੇ ਗਰੀਬ ਦੀ, ਜਦੋਂ ਆਪਾਂ ਕਿਸੇ ਵੀ ਕਿਸੇ ਧੀ ਭੈਣ 'ਤੇ ਕੋਈ ਬੰਦਾ ਕੋਈ ਨਜਾਇਜ਼ ਹੀ ਉਹਨੂੰ ਤੰਗ ਕਰ ਰਿਹਾ, ਇੱਕ ਤਾਂ ਉਹ ਲੋਕ ਜਿਹੜੇ ਆਪ ਹੀ ਗਲਤ ਹੋਏ ਫਿਰਦੇ, ਆਪਾਂ ਉਹਨਾਂ ਇੱਕ ਕੋਈ ਨਜਾਇਜ਼ ਕਿਸੇ ਧੀ ਭੈਣ ਨਾਲ ਧੱਕਾ ਹੁੰਦਾ ਹੋਵੇ ਬਾਈ, ਕਦੇ ਵੀ ਜ਼ਿੰਦਗੀ 'ਚ ਉਹਦੀ ਹੈਲਪ ਕਰਕੇ ਦੇਖ ਲਿਓ।
ਹੈਲਪ ਕਰਦੇ ਵੱਖਰਾ ਅਹਿਸਾਸ ਹੁੰਦਾ।
ਜਾਂ ਮੰਨ ਕੇ ਚਲੋ ਆਪਣੇ ਕੋਈ ਬੱਚਾ ਤੁਹਾਡੇ ਆਸ ਗੁਆਂਢ, ਕੱਲ੍ਹ ਵੀ ਇਹ ਬੇਨਤੀ ਕੀਤੀ ਸੀ, ਜਿਹੜੇ ਬੱਚੇ ਦੇ ਯਾਰ ਵਧੀਆ ਪਰਸੈਂਟੇਜ ਆ ਰਹੀ ਆ, ਜਿਹੜਾ ਬੱਚਾ 70 80 90% ਨੰਬਰ ਲੈਂਦਾ ਅਤੇ ਘਰੋਂ ਗਰੀਬੀ ਹੈ, ਉਹੋ ਜਿਹੇ ਬੱਚੇ ਨੂੰ ਕਦੇ ਪੜ੍ਹਾ ਕੇ ਦੇਖੋ, ਉਹਦੀ ਫੀਸ ਭਰ ਦਿਓ। ਜਿੱਥੇ ਆਪਾਂ ਹਜ਼ਾਰ ਹਜ਼ਾਰ ਰੁਪਏ ਪਾਰਟੀਆਂ ਕਰਦੇ ਹਾਂ, ਬਰਗਰਾਂ ਕੌਫੀਆਂ 'ਤੇ ਮਤਲਬ ਉਡਾ ਦਿੰਦੇ ਹਾਂ ਹੈ ਨਾ, ਉਹੀ ਕਿਤੇ 1000 ਰੁਪਇਆ ਤੁਸੀਂ ਕਿਸੇ 'ਤੇ ਲਾ ਕੇ ਦੇਖੋ, ਐਂ ਦੇਖੋ ਵੀ ਇੱਕ ਤਾਂ ਖੁਸ਼ੀ ਹੈ ਜਿਹੜੀ ਆਪਦੇ ਪਰਿਵਾਰ 'ਚ ਤੁਸੀਂ ਮਨਾਉਂਦੇ ਹੋ। ਆਪਾਂ ਡੇਲੀ ਘਰੇ ਸਬਜ਼ੀਆਂ ਤੋਂ ਲੈ ਕੇ ਫਲਾਂ ਫਰੂਟਾਂ ਤੋਂ ਲੈ ਕੇ ਕਿੰਨਾ ਕੁਛ ਘਰੇ ਢੋਂਦੇ ਹਾਂ ਅਸੀਂ ਹੈ ਨਾ, ਪਰ ਕਿਸੇ ਦੇ ਲਈ ਕੁਛ ਪਰਉਪਕਾਰ ਕਰਕੇ ਦੇਖਿਓ, ਉਹਦੇ 'ਚ ਸਕੂਨ ਕਿੰਨਾ ਮਿਲਦਾ। ਠੀਕ ਹੈ ਨਾ ਬਾਈ? ਇੱਕ ਹੁੰਦੀ ਹੈ ਖੁਸ਼ੀ, ਇੱਕ ਸਕੂਨ। ਦੂਸਰੀ ਗੱਲ, ਹੁਣ ਇੱਕ ਨੂੰ ਤਾਂ ਬਈ ਅਣਖ ਕਹਿੰਦੇ ਨੇ ਵਕੀਲ ਸਾਹਿਬ, ਇੱਕ ਹੁੰਦੀ ਅਣਖ, ਇੱਕ ਹੁੰਦੀ ਆ ਬਾਈ ਫੁਕਰੀ ਪੁਣਾ।
ਹਾਂਜੀ ਹਾਂਜੀ। ਫੁਕਰੀ।
ਠੀਕ ਆ ਨਾ? ਇਹਦੇ 'ਚ ਵੀ ਬਹੁਤ ਫਰਕ ਆ। ਫੁਕਰੀ ਕੀ ਹੈਗੀ? ਮੰਨ ਕੇ ਚੱਲੋ ਐਵੇਂ ਕਿਸੇ ਨਾਲ ਲੜਾਈ ਝਗੜਾ ਮੁੱਲ ਭਾਲਣਾ, ਕਿਤੇ ਵੀ ਗਏ ਆਪਾਂ ਮਤਲਬ ਹੁੱਲੜਬਾਜ਼ੀ ਕਰਨੀ।
ਦਿਖਾਵਾ ਕਰਨਾ।
ਜਿਵੇਂ ਪਿੱਛੇ ਆਪਾਂ ਕੱਲ੍ਹ ਬੇਨਤੀ ਕੀਤੀ ਸੀ ਅਨੰਦਪੁਰ ਸਾਹਿਬ, NRI ਸੀ ਉੱਥੋਂ ਦਾ ਉਹ ਜਿਹੜਾ ਸਿੰਘ ਸੀਗਾ ਨਿਹੰਗ ਸਿੰਘ, ਇੱਕ ਬੰਦਾ PR ਹੋਇਆ ਵਾ, ਉਹਦੀ ਐਡੀ ਸੋਹਣੀ ਲਾਈਫ ਸੀਗੀ, ਬੰਦਾ ਗੁਰੂ ਕਲਗੀਧਰ ਪਾਤਸ਼ਾਹ ਨੇ ਖੁਸ਼ੀਆਂ ਲੈਣ ਵਾਸਤੇ ਆਇਆ, ਉਹਦਾ ਕਸੂਰ ਕੀ ਸੀ ਬਾਈ? ਇੰਨਾ ਨਹੀਂ ਸਮਝਦੇ ਸੀ ਤਾਂ।
ਵੀਰੇ ਮਨਦੀਪ, ਉਹਨੇ ਕਿਹਾ ਵੀ ਇੰਨਾ ਹੀ ਸੀ ਵੀ ਜਿਹੜੇ ਉੱਚੀ ਆਵਾਜ਼ ਦੇ ਵਿੱਚ ਡਿੱਕ ਵੱਜਦੇ ਨੇ, ਉਹ ਬਸ ਇਕੱਲੇ ਬੰਦ ਕਰਨ ਨੂੰ ਵੀ ਨਹੀਂ ਕਿਹਾ ਉਹਨੇ, ਆਵਾਜ਼ ਘੱਟ ਕਰਨ ਨੂੰ ਕਿਹਾ ਸੀ ਬੰਦੇ ਨੂੰ।
ਵੀ ਹਾਂ, ਮੈਨੂੰ ਐਂ ਦੱਸੋ ਵੀ ਆਵਾਜ਼ ਘੱਟ ਕਰਨ ਨੂੰ ਜੇ ਉਹਨੇ ਕਹਿ ਤਾ ਵੀ ਇੰਨੇ ਹਾਲਾਤ ਮਾੜੇ ਨੇ ਯਾਰ ਆਪਣੇ ਦੇਸ਼ ਦੇ, ਵੀ ਅੱਜ ਕੋਈ ਬੰਦਾ ਸਹੀ ਵੀ ਨਹੀਂ ਕਿਸੇ ਨੂੰ ਕੋਈ ਰਾਏ ਦੇ ਸਕਦਾ। ਉਹ ਬੰਦੇ ਨੂੰ ਇੰਨੀ ਭੈੜੀ ਮੌਤ ਦਿੱਤੀ ਵੀਰੇ, ਸਾਰੇ ਪੰਜਾਬ ਨੇ ਕੀ ਆਲ ਵਰਲਡ 'ਚ ਉਹ ਵੀਡੀਓ ਚੱਲੀ ਆ ਉਹਨੂੰ, ਉਹਦੇ ਕੇਸਾਂ ਦੀ ਬੇਅਦਬੀ ਕੀਤੀ, ਕਕਾਰਾਂ ਦੀ ਬੇਅਦਬੀ ਕਰਕੇ, ਇੱਕ ਬਾਣੇ ਨੂੰ ਪਿਆਰ ਕਰਨ ਵਾਲਾ। ਫਿਰ ਸਾਡੀਆਂ ਜਥੇਬੰਦੀਆਂ ਨੇ ਜਿਹੜੇ ਆ ਖਾਣ ਨੂੰ ਵੱਡੇ ਢਿੱਡਾਂ ਵਾਲੇ ਹੋਏ ਵੇ ਆ, ਕਿਸੇ ਨੇ ਨਹੀਂ ਕਿਹਾ, ਕਹਿੰਦੀ ਵੀ ਉਹ ਨਿਹੰਗ ਸਿੰਘ ਹੀ ਹੈ ਨਹੀਂ ਸੀ। ਉਹ ਭਾਈ ਜੀ ਨੇ ਤੁਹਾਡਾ ਕੋਈ ਸਰਟੀਫਿਕੇਟ ਨਹੀਂ ਲੈਤਾ ਜਾਂ ਤੁਹਾਡੇ ਤੋਂ ਕੋਈ ਜਿਹੜਾ ਤੁਹਾਡਾ ਨੌਕਰ ਨਹੀਂ ਬਣਿਆ, ਵੀ ਉਹ ਨਿਹੰਗ ਸਿੰਘ ਨਹੀਂ ਹੈਗਾ। ਕੋਈ ਜ਼ਰੂਰੀ ਆ ਵੀ ਜਿਹੜਾ ਤੁਹਾਡੇ ਕੋਈ ਦਲ ਪੰਥ ਦਾ ਜਿੰਨਾ ਚਿਰ ਸਰਟੀਫਿਕੇਟ ਨਹੀਂ ਲੈਂਦਾ ਵੀ ਉਹ ਨਿਹੰਗ ਸਿੰਘ ਨਹੀਂ ਹੈਗਾ?
ਬਾਬਾ ਗੁਰਸਿੱਖ ਤਾਂ ਸੀ ਨਾ, ਗੁਰਸਿੱਖ ਸੀ, ਗੁਰੂ ਦੇ ਬਾਣੇ 'ਚ
ਜਿਹਨੇ ਗੁਰੂ ਸਾਹਿਬ ਦਾ ਬਾਣਾ ਪਾ ਲਿਆ, ਬੰਦਾ PR ਹੋਇਆ ਹੋਇਆ ਆ ਕੇ ਉਹਨੇ ਬਾਣਾ ਪਾ ਕੇ ਗੁਰੂ ਕਲਗੀਧਰ ਪਾਤਸ਼ਾਹ ਦੇ ਅਸਥਾਨ 'ਤੇ ਸੇਵਾ ਕਰ ਰਿਹਾ, ਉਹਨੂੰ ਤੁਸੀਂ ਇਹ ਕਹਿੰਦੇ ਵੀ ਉਹ ਨਿਹੰਗ ਸਿੰਘ ਹੀ ਨਹੀਂ ਸੀਗਾ ਯਾਰ।
ਘਰੇ।
ਇੱਕ ਗੁਰਸਿੱਖ ਹੋਣ ਦੇ ਤੌਰ 'ਤੇ ਤਾਂ ਉਹਦੀ ਹਾਂ 'ਚ ਹਾਮੀ ਮਿਲਾਉਂਦੇ, ਚਲੋ ਉਹ ਮੈਟਰ ਅਲੱਗ ਆ ਵੀਰੇ। ਉਹਦੇ ਇੰਨੀ ਭੈੜੀ ਮੌਤ ਹੋਈ ਯਾਰ, ਜਰਿਆ ਨਹੀਂ ਗਿਆ, ਕੇਸਾਂ ਦੀ ਬੇਅਦਬੀ ਪਿੱਛੋਂ ਮਾਰ ਮਾਰ ਲੱਤਾਂ ਉਹਨਾਂ ਨੇ ਹੁੱਲੜਬਾਜੀ 'ਚ ਮਾਰਿਆ। ਉਹ ਆ ਫੁਕਰਪੁਣਾ ਵੀਰੇ, ਉਹਨੂੰ ਅਸੀਂ ਅਣਖ ਨਹੀਂ ਕਹਿੰਦੇ। ਕਿਸੇ ਨੂੰ ਮੰਨ ਲਓ ਇੱਕ ਬੰਦੇ ਨੂੰ ਪੰਜ ਜਾਣੇ ਘੇਰ ਕੇ ਉਹਨੂੰ ਮਤਲਬ ਉਹਦਾ ਕਤਲ ਕਰ ਦੇਣ ਜਾਂ ਮਤਲਬ ਉਹ ਨਹੀਂ ਹੁੰਦਾ ਹੈ ਨਾ। ਇੱਕ ਹੁੰਦਾ ਅਣਖ, ਮਤਲਬ ਅਣਖ ਹੋਰ ਚੀਜ਼ ਆ। ਅਣਖ ਆ ਜਿਵੇਂ ਬਾਈ 12 ਵਜੇ ਜਾਂਦੇ ਸੀਗੇ ਸਿੰਘ, ਠੀਕ ਆ ਨਾ, ਅਣਖ ਸੀ ਉਹਨਾਂ 'ਚ ਵੀ ਚਾਹੇ ਦੀ ਧੀ ਭੈਣ ਚਾਹੇ ਦੀ ਹਿੰਦੂਆਂ ਦੀ ਆ ਚਾਹੇ ਦੀ ਕਿਸੇ ਦੀ ਵੀ ਆ, ਉਹਦੀ ਇੱਜ਼ਤ ਬਚਾਉਣੀ ਆ। ਉਹ ਮਤਲਬ ਜਿਵੇਂ ਆਪਾਂ ਕਹਿੰਦੇ ਨਾ ਜ਼ੈਡ ਸਿਕਿਉਰਿਟੀ ਟੌਪ ਦੀ ਹੈ ਜਿਹੜੀ, ਜਿਹੜਾ ਨਾਦਰ ਖਾਨ ਸੀ ਉਹਦੀ ਫੌਜ ਸਿਰੇ ਦੀ ਸੀ, ਜਮਾਂ ਸਿਰੇ ਦੀ। ਉਹਨਾਂ ਦੀ ਫੌਜ ਨਾਲ ਦੇਖ ਲਾ ਜਿਹੜੇ ਸੋਲਿਆਂ 'ਤੇ ਪਲਦੇ ਸੀ ਸਿੰਘ, ਕੋਈ ਖਾਣ ਪੀਣ ਨੂੰ ਵੀ ਨਹੀਂ ਸੀ ਵਿਚਾਰਿਆਂ ਨੂੰ।
ਠੀਕ ਆ ਨਾ। ਉਹ ਉਹਨਾਂ ਨੇ ਮਤਲਬ ਦੇਖੋ ਵੀ ਸੋਲਿਆਂ ਨਾਲ ਟਾਈਮ ਕੱਢ ਕੇ ਆਪਦਾ ਜੰਗਲਾਂ 'ਚ ਰਹਿ ਕੇ, ਕੋਈ ਘਰ ਨਹੀਂ ਸੀ, ਬਾਰ ਨਹੀਂ ਸੀ, ਉਦੋਂ ਜਾਂਦੇ ਸੀ ਅਣਖ ਵਾਲੇ ਅਤੇ ਧੀਆਂ ਭੈਣਾਂ ਦੀ ਇੱਜ਼ਤ ਬਚਾ ਕੇ ਲਿਆਉਂਦੇ ਸੀ ਬਾਈ। ਉਹਨਾਂ ਦੇ ਵਾਰਸ ਨੂੰ ਜਿਹੜਾ ਅੱਜ ਆਪਾਂ ਜਿੱਥੋਂ ਹਰਿਮੰਦਰ ਸਾਹਿਬ ਤੋਂ ਚੱਲਦੇ ਸੀ ਨਾ ਉਹ ਫੌਜਾਂ 12, ਜਿਹੜੇ ਉਹ ਕਹਿੰਦੇ ਵੀ ਸਿੰਘਾਂ ਦੇ 12 ਵੱਜ ਗਏ। ਅੱਜ ਤਾਂ ਚੁਟਕਲੇ ਬਣਾਉਂਦੇ ਆ ਮੂਰਖ ਲੋਕ ਸਿੰਘਾਂ 'ਤੇ, ਪਰ ਚੁਟਕਲੇ ਨਹੀਂ, ਉਹ 12 ਹੋਰ ਟਾਈਪ ਦੇ ਵੱਜਦੇ ਸੀ ਉਹਨਾਂ ਦੇ ਭਾਈ। ਸਮਝਣ ਦੀ ਲੋੜ ਆ। ਅੱਜ ਅਸੀਂ ਜਿੱਥੇ ਤੱਕ ਮੈਂ ਆਪਦੀ ਜ਼ਿੰਦਗੀ ਦੇਖਿਆ, ਜਿੰਨੀਆਂ ਬਾਲੀਵੁੱਡ ਫਿਲਮਾਂ ਬਣਦੀਆਂ ਜਾਂ ਕੋਈ ਵੀ ਆ, ਇਹ ਕੰਜਰ ਕੁੱਤੇ ਨੇ ਨਾ ਜਿੰਨੇ ਸਿੱਖ ਨੂੰ ਕਮੇਟੀ ਦਾ ਇੱਕ ਰੋਲ ਬਣਾ ਕੇ ਉਹ ਪੇਸ਼ ਕਰਦੇ ਆ, ਸਿੱਖ ਜਿਹੜਾ ਕਿਰਦਾਰ ਆ ਉਹ। ਪਰ ਸ਼ਰਮ ਮੰਨੋ, ਜਿੰਨੇ ਵੀ ਅੱਜ ਖੜ੍ਹੇ ਹੋ ਨਾ, ਨਹੀਂ ਸਭ ਦੀ ਸੁੰਨਤ ਹੋਈ ਹੋਣੀ ਸੀ ਅੱਜ। ਜੇ ਸਿੱਖ ਨਾ ਹੁੰਦੇ ਨਾ ਦਸਤਾਰਾਂ ਵਾਲੇ, ਆਹ ਮਾਹੌਲ ਕੁਝ ਹੋਰ ਹੀ ਹੋਣਾ ਸੀਗਾ ਅੱਜ, ਠੀਕ ਆ ਨਾ। ਇਹਦਾ ਕਰਕੇ ਵੀ ਬਾਈ ਜ਼ਰੂਰੀ ਹੈ ਯਾਰ। ਬਾਕੀ ਆਪਣੇ ਨਾਲ ਤਾਂ ਪਹਿਲੇ ਦਿਨ ਹੀ ਧੱਕਾ ਹੁੰਦਾ ਆਇਆ ਗੁਰਸਿੱਖਾਂ ਨਾਲ, ਕੋਈ ਚੱਕਰ ਨਹੀਂ ਹੈਗਾ, ਇਹ ਤਾਂ ਚੱਲੀ ਜਾਣਾ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਵੀ ਤੁਸੀਂ ਆਪ ਪਹਿਲਾਂ ਤਕੜੇ ਹੋਵੋ, ਫਿਰ ਆਪਣੇ ਆਪ ਹੀ ਜਿਹੜੀਆਂ ਆਪਾਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਉਹ ਬਾਅਦ ਦੀਆਂ ਗੱਲਾਂ ਨੇ, ਹੈ ਨਾ। ਵੀ ਇਹ ਵੀਰੇ ਅਣਖ ਹੈਗਾ, ਅਣਖੇ ਦੇ ਵਿੱਚ ਰਹਿਣਾ ਮਤਲਬ ਸਹੀ ਸੋਚ 'ਤੇ ਚੱਲਣਾ, ਬਗੈਰ ਗੱਲ ਹਰ ਇੱਕ ਨਾਲ ਲੜ ਪੋ ਜਾਂ ਐਂ ਜਿਉਂ, ਹੈ ਨਾ। ਇੱਕ ਖੁਸ਼ੀ, ਇੱਕ ਸਕੂਨ, ਇੱਕ ਹੁੱਲੜਬਾਜੀ, ਫੁਕਰਪੁਣਾ ਅਤੇ ਇੱਕ ਅਣਖ, ਠੀਕ ਹੈ ਨਾ। ਸਿੱਧੂ ਮੂਸੇਵਾਲਾ ਸੀਗਾ ਬਾਈ, ਅਣਖਾ ਸੀ ਉਹਦੇ ਵਿੱਚ ਦੇਖੋ, ਹੈ ਨਾ। ਉਹਨੂੰ ਆਪਾਂ ਉਹ ਨਹੀਂ ਕਹਿ ਸਕਦੇ ਵੀ ਜਿਨ੍ਹਾਂ ਨੇ ਇੰਨੇ ਜਣਿਆਂ ਨੇ ਰਲ ਕੇ ਇੱਕ ਬੰਦੇ 'ਤੇ ਅਟੈਕ ਕੀਤਾ, ਉਹਨੂੰ ਮਾਰਤਾ, ਉਹ ਅਣਖ। ਜੇ ਤਾਂ ਉਹਦੇ ਨਾਲ ਸਾਹਮਣੇ ਖੜ੍ਹ ਕੇ ਉਹਦੇ ਨਾਲ ਹੁੰਦੀ, ਉਹਨੂੰ ਅਣਖ ਕਿਹਾ ਜਾਂਦਾ। ਵੀ ਅਣਖ ਦੇ ਅਤੇ ਫੁਕਰਪੁਣੇ 'ਚ ਬਹੁਤ ਫਰਕ ਹੈਗਾ ਬਾਈ। ਅਤੇ ਬਾਕੀ ਵਕੀਲ ਸਾਹਿਬ ਇਹ ਗੱਲ 'ਤੇ ਹੁਣ ਆਪਣੀ ਰਾਏ ਦਿਓ।
ਬਾਬਾ ਜੀ ਹੁਣ ਤੇ ਬਸ ਇੰਨੇ ਕੁ ਨਾਲ ਹੀ ਸਾਡਾ ਭਾਈ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਬਾਈ ਬਣ ਕੇ ਵੱਧ ਤੋਂ ਵੱਧ ਜੁੜਿਆ ਕਰੋ ਅਤੇ ਵੱਧ ਤੋਂ ਵੱਧ ਇੱਕ ਨਾ ਮਤਲਬ ਆਪਾਂ ਸਾਰੇ ਦੇਖੋ ਭਰਾ ਗੇ ਤੁਹਾਡੇ ਅਸੀਂ, ਸਾਨੂੰ ਮੁੱਦਾ ਦੱਸਿਆ ਕਰੋ ਵੀ ਆਪਾਂ ਕਿਹੜੇ ਮੁੱਦੇ 'ਤੇ ਅੱਜ ਵਾਲੇ ਇਹਦੇ 'ਚੋਂ ਕਮੈਂਟ ਕਰੋ ਬਾਈ ਬਣ ਕੇ ਵੀ ਆਪਾਂ ਕੱਲ੍ਹ ਨੂੰ ਕਿਹੜਾ ਮੁੱਦਾ ਲੈ ਕੇ ਹੋਈਏ, ਹੈ ਨਾ। ਅਤੇ ਆਪਾਂ ਜ਼ਰੂਰੀ ਹੈ ਵੀ ਆਪਾਂ ਨੂੰ ਸਾਰਿਆਂ ਕੁਛ ਅਸੀਂ ਵੀ ਸਿੱਖਣਾ, ਤੁਸੀਂ ਵੀ ਸਿੱਖਣਾ, ਵੀ ਆਪਾਂ ਨੂੰ ਕੋਈ ਚੰਗੀ ਗੱਲ ਸਿੱਖਣ ਨੂੰ ਮਿਲੇ ਵੀਰੇ, ਹੈ ਨਾ। ਬਾਕੀ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਆ ਜਿੰਨੇ ਵੀ ਭਰਾ ਤੁਸੀਂ ਲਾਈਵ ਹੁੰਦੇ, ਭੈਣਾਂ ਕੋਈ ਵੀ ਆ, ਜਿੰਨੇ ਵੀ ਇਹਦੇ 'ਤੇ ਮਤਲਬ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਬਾਹਰੋਂ ਵੀ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਜੁੜਦੀ ਹੈ, ਜਿੰਨੇ ਵੀ ਤੁਸੀਂ ਲਾਈਵ ਦੇਖਦੇ ਹੋ, ਅਸੀਂ ਇਹੀ ਚਾਹੁੰਦੇ ਹਾਂ ਦਿਲੋਂ ਸਾਡੀ ਇੱਛਾ ਗੀ ਵੀ ਕੁਝ ਚੰਗਾ ਲੈ ਕੇ ਤੁਹਾਡੇ ਅੱਗੇ ਪੇਸ਼ ਹੋਈਏ, ਕੋਈ ਚੰਗਾ ਮੁੱਦਾ ਲੈ ਕੇ ਆਈਏ, ਹੈ ਨਾ। ਅਤੇ ਬਾਕੀ ਇਹ ਚੈਨਲ ਆ ਜਿਹੜਾ HANS SAROVAR TV, video ਨੂੰ ਅੱਗੇ ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਕਰਕੇ ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ, ਹੈ ਨਾ।
ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦੱਬੋ ਤਾਂ ਜੋ ਹਰ ਦੀ।
ਬਾਕੀ ਵਧੀਆ ਬਾਈ ਆਪਦਾ ਬੰਦਗੀ ਨਾਲ ਜੁੜ ਕੇ, ਸਿਮਰਨ ਨਾਲ ਜੁੜ ਕੇ, ਇੱਕ ਬੇਨਤੀ ਹੱਥ 'ਚ ਹੱਥ ਜੋੜ ਕੇ, ਸਾਹਿਬਜ਼ਾਦਿਆਂ ਦੇ ਦਿਨ ਚੱਲ ਰਹੇ ਨੇ, ਕੱਲ੍ਹ ਵੀ ਬੇਨਤੀ ਕੀਤੀ ਸੀ, ਥੋੜ੍ਹਾ ਥੋੜ੍ਹਾ ਸਿਮਰਨ ਜ਼ਰੂਰ ਕਰ ਦਿਓ ਬਾਈ ਬਣ ਕੇ। ਜਿੰਨੇ ਦਿਨ ਚੱਲਦੇ ਨੇ ਇਹ ਆ ਮੂਹਰੇ 10 ਦਿਨ ਜਿਹੜੇ ਮਤਲਬ ਸ਼ਹੀਦੀਆਂ ਦੇ ਨੇ, ਭੁੰਜੇ ਆਸਣ ਲਾ ਕੇ ਸਾਰੇ ਆਪਦਾ ਜੋਤ ਲਾ ਕੇ ਉਹਨਾਂ ਦੀ ਯਾਦ ਵਿੱਚ ਘਰਾਂ ਦੇ ਵਿੱਚ ਬਹਿ ਕੇ ਸਿਮਰਨ ਕਰੋ ਵੱਧ ਤੋਂ ਵੱਧ ਜਿੰਨਾ ਹੁੰਦਾ। ਅਤੇ ਬਾਕੀ ਅੰਮ੍ਰਿਤ ਛਕੋ ਵੱਧ ਤੋਂ ਵੱਧ, ਜਿੱਥੇ ਵੀ ਕਿਤੇ ਅੰਮ੍ਰਿਤ ਸੰਚਾਰ ਹੋ ਰਿਹਾ, ਅੰਮ੍ਰਿਤ ਛਕ ਕੇ ਬਾਜਾਂ ਵਾਲੇ ਦੇ ਧੀਆਂ ਪੁੱਤਰ ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਵਰਗੇ ਬਣ ਕੇ, ਉਹਨਾਂ ਵਰਗੇ ਬਣ ਕੇ ਉੱਥੇ ਜਾਈਏ ਆਪਾਂ ਫਤਿਹਗੜ੍ਹ ਸਾਹਿਬ, ਤਾਂ ਹੀ ਸਾਨੂੰ ਖੁਸ਼ੀਆਂ ਮਿਲਣਗੀਆਂ। ਸੋ ਇਹੀ ਬੇਨਤੀਆਂ ਨੇ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਤਿੰਨ ਜਣੇ ਹੀ ਰਹਿ ਗਏ ਸੀ।